ਭੈਣਾਂ ਨੂੰ ਤੇ ਭਾਈਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਪਰ ਰੱਬ ਨੇ ਜਿੰਨਾ ਮੇਰੇ ਤੇ ਤੇ ਮੇਰੇ ਪਰਿਵਾਰ ਤੇ ਸ਼ੁਕਰ ਜ਼ਿਆਦਾ ਕਰਿਆ ਗਾ, ਜ਼ਿਆਦਾ ਮਿਹਰ ਰੱਖੀ ਹੈਗੀ। ਤੇ ਅਸੀਂ ਧੰਨਵਾਦ ਸਾਡੇ ਅਦਾਸ ਦਾ ਤੇ ਮੇਰੇ ਪਰਮੇਸ਼ਰ ਦਾ ਕਰਦੇ ਆਂ। ਤੇ ਪਰ ਅਸੀਂ ਇਸ ਲਾਈਫ 'ਚ ਆਉਣ ਵਾਲੇ ਹੈ ਨਹੀਂ ਸੀ, ਜਿਹੜੀ ਲਾਈਫ 'ਚ ਸਾਨੂੰ ਪਰਮੇਸ਼ਰ ਨੇ ਲਿਆਂਦਾ। ਬਹੁਤ ਜ਼ਿਆਦੇ ਤੇ ਮੰਗਣ ਤੋਂ ਜ਼ਿਆਦੇ ਦਿੱਤਾ ਸਾਨੂੰ। ਅਸੀਂ ਕਹਿੰਦੇ ਸੀ ਵੀ ਇੰਨਾ ਕੁ ਦੇ ਪਰਮੇਸ਼ਰ, ਪਰਮੇਸ਼ਰ ਨੇ ਉਦੂੰ ਦੁੱਗਣਾ ਤਿੱਗਣਾ ਕਰਕੇ ਦਿੱਤਾ। ਅਸੀਂ ਦੋ ਕਮਰੇ ਚਾਹੁੰਦੇ ਸੀ, ਸਾਨੂੰ ਕੋਠੀ ਪਾਈ ਪਰਮੇਸ਼ਰ ਨੇ।
ਤਾੜੀ ਦੇ ਨਾਲ ਪਰਮੇਸ਼ਰ ਦੀ ਸਤੁਤੀ ਕਰਾਂ। ਅਭੀ
ਦੇਖੋ। ਪੱਥਰ ਲਾ ਲਿਆ, ਘਰ ਦੀ ਕੋਠੀ ਦੀ ਸਾਰੀ ਮੁਰੰਮਤ ਕਰਤੀ।
ਇੱਕ ਮਿੰਟ, ਹਾਲੇਲੂਇਆ।
ਬਸ ਜਮੀ ਸਾਨੂੰ ਆਸ ਨਹੀਂ ਹੈਗੀ ਸੀ, ਜਮੀ ਵੀ ਆਸ ਹੈ ਨਹੀਂ ਸੀ।
ਹਾਲੇਲੂਇਆ, ਹਾਲੇਲੂਇਆ। ਦੇਖੋ, ਇਹ ਵੱਡੇ ਨੰਗਲ ਤੋਂ ਨੇ, ਮਾਨਸਾ ਦੇ ਨਾਲ ਹੈ। ਜੋ ਦੋ ਕਮਰੇ ਸੀ, ਬਿਲਕੁਲ ਕੱਚੇ ਸੀ ਔਰ ਜਦੋਂ ਮੀਂਹ ਆਉਂਦਾ ਉਦੋਂ ਸਾਰਾ ਵਿਹੜਾ ਕੱਚਾ, ਕਮਰੇ ਕੱਚੇ। ਔਰ ਇਹਨਾਂ ਦੇ ਲਈ ਇੱਕੋ ਹੀ ਭਵਿੱਖਬਾਣੀ ਹੋਈ ਸੀ ਇਹ ਚਰਚ ਦੇ ਵਿੱਚੋਂ ਕਿ ਜਿਹਦੇ ਘਰ ਕੱਚੇ ਆ, ਉਹ 2025 ਦੇ ਵਿੱਚ ਤਿਆਰ ਹੋ ਜਾਣ ਵੱਡੀ ਗਵਾਹੀ ਦੇ ਲਈ। ਔਰ ਆਪਾਂ ਥੋੜਾ ਜਿਹਾ ਇੱਕ ਜਿਹੜਾ ਵੀਡੀਓ ਕਲੀਸਿਆ ਦੇ ਅੱਗੇ ਆ ਕੇ ਫੋਨ ਦੇ ਵਿੱਚ ਦਿਖਾ ਸਕਦੇ ਆ ਕਿੱਦਾਂ ਦੀ ਪਰਮੇਸ਼ਰ ਨੇ ਇਹਨਾਂ ਨੂੰ ਕੋਠੀ ਦੀ ਆਸ਼ੀਸ਼ ਦਿੱਤੀ ਹੈ। ਹਾਲੇਲੂਇਆ। ਇਹ ਵਲੰਟੀਅਰ ਨੇ ਚਰਚ ਦੇ ਔਰ ਪਰਮੇਸ਼ਰ ਦੇ ਕੰਮਾਂ ਦੇ ਵਿੱਚੋਂ ਇਹ ਕਦੇ ਨਹੀਂ ਭੱਜੇ। ਜੋ ਉਹਨਾਂ ਨੂੰ ਆਖਿਆ ਜਾਂਦਾ, ਇਹ ਖੜੇ ਔਰ ਅੜੇ ਪਰਮੇਸ਼ਰ ਦੇ। ਹਾਲੇਲੂਇਆ। ਔਰ ਇੱਕੋ ਹੀ ਗੱਲ ਕਹੀ ਜਾਂਦੀ ਸੀ, ਜੋ ਪਰਮੇਸ਼ਰ ਲੇਟ ਦਿੰਦਾ ਆ, ਉਹ ਬੈਸਟ ਦਿੰਦਾ ਆ। ਹਾਲੇਲੂਇਆ। ਉਸਨੇ ਆਖਿਆ, ਮੈਂ ਤੇਰੀ ਸੋਚਣ ਤੋਂ ਵੀ ਵੱਧ ਕੇ ਕਰਾਂਗਾ। ਅੱਜ ਪੂਰੇ ਇਹਨਾਂ ਦੇ ਜਿੰਨੇ ਇਹਨਾਂ ਦੇ ਵਿਹੜੇ ਦੇ ਵਿੱਚ, ਗਲੀ ਦੇ ਵਿੱਚ ਘਰ ਨੇ, ਸਾਰਿਆਂ ਤੋਂ ਇਹਨਾਂ ਦਾ ਘਰ, ਇਹਨਾਂ ਦੀ ਕੋਠੀ ਉੱਚੀ ਹੈ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ। ਔਰ ਜੋ ਇਹਨਾਂ ਦੀ ਬੇਟੀ ਹੈ, ਉਹ ਵੀ ਪ੍ਰਭੂ ਦੀ ਕਿਰਪਾ ਦੇ ਨਾਲ ਬਾਹਰਲੀ ਕੰਟਰੀ ਦੇ ਵਿੱਚ ਗਈ ਹੈ।